ਕਿਸੇ ਸਿਆਣੇ ਦਾ ਕਹਿਣਾ ਸੀਗਾ ਕਿ ਰੱਬਾ, ਕਿਸੇ ਦੁਸ਼ਮਣ ਨੂੰ ਵੀ ਇੱਕ ਘਰ ਦੇ ਵਿੱਚ ਦੋ ਚੀਜ਼ਾਂ ਨਾ ਦੇਵੀਂ, ਇੱਕ ਤਾਂ ਗਰੀਬੀ ਤੇ ਦੂਜਾ ਬਿਮਾਰੀ। ਜਦੋਂ ਘਰ ਦਾ ਮੋਢੀ ਹੀ ਜਿਹੜਾ ਮੰਜੇ ਤੇ ਪੈ ਜਾਵੇ ਤਾਂ ਉਸ ਘਰ ਦਾ ਜਿਹੜਾ ਇਲਾਜ ਹੈ, ਉਸ ਬਿਮਾਰੀ ਦਾ ਜਿਹੜਾ ਇਲਾਜ ਹੈ, ਉੱਤੇ ਪੈਸੇ ਲਗਾਉਣੇ ਬਹੁਤ ਔਖੇ ਹੋ ਜਾਂਦੇ ਨੇ।
ਲਗਾ ਮੈਂ ਸਾਰੀ ਦੁਨੀਆ ਨੂੰ ਕਹਿੰਦੀ, ਮੈਨੂੰ help ਦਿਓ। ਦਿਹਾੜੀ ਦਾ ਪੱਲਾ ਨਹੀਂ, ਇਹ ਰਕਸ਼ਾ ਹੁਣ ਥੋੜਾ ਕਿੱਥੇ ਚਿਰ ਹੋਇਆ, ਸਾਲ ਕੁ ਹੋਇਆ ਰਕਸ਼ਾ ਬੰਦ ਕੀਤਾ।
ਮੈਂ ਵੱਡੇ ਹਸਪੀਟਲ, ਸ਼੍ਰੀਮਨ ਹਸਪੀਟਲ ਦੇ ਵਿੱਚ ਜਾ ਕੇ ਚੈੱਕ ਕਰਵਾਇਆ ਸੀਗਾ, ਟੈਸਟ ਕਰਵਾਏ ਸੀਗੇ, ਗੁਰੂ ਰਾਮਦਾਸ ਵੀ ਕਰਵਾਏ ਸੀਗੇ, ਜਿੱਥੋਂ ਮੈਨੂੰ ਪਤਾ ਲੱਗਿਆ ਕਿ ਕੈਂਸਰ ਦੀ ਪ੍ਰੋਬਲਮ ਗਲੇ ਦੀ ਹੋ ਚੁੱਕੀ ਹੈ। ਮੈਂ ਤਾਂ ਆਪਣੇ ਵੱਲੋਂ ਜਿਹੜੇ ਘਰ ਦੇ ਖਰਚੇ ਪੂਰੇ ਕਰਨ ਵਾਸਤੇ ਘਰ ਦੇ ਸਮਾਨ ਤੱਕ ਵੇਚ ਚੁੱਕਾ ਆਪਣੇ। ਮੈਂ ਹੁਣ ਤੱਕ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ, ਸ਼੍ਰੀਮਨ ਜਲੰਧਰ, ਪੀਜੀਆਈ, ਡੀਐਮਸੀ। ਇੱਕ ਵਾਰ ਮੈਂ ਉਹਨਾਂ ਨੂੰ ludhiana ਵਿੱਚ ਮਿਲਿਆ, ਦੂਜੀ ਵਾਰ ਮੈਂ ਉਹਨਾਂ ਨੂੰ ਇੱਕ ਜਰੀਆ ਟੀਮ ਨੂੰ ਆਪਾਂ ਅਹ, ਚੰਡੀਗੜ੍ਹ ਗੋਲ ਮਾਰਕੀਟ ਮਿਲਿਆ ਹੋਇਆ। ਉਹਨਾਂ ਦੇ ਅਕੋਰਡਿੰਗ ਇਹ ਹੈ ਕਿ ਡੇਲੀ ਪਰਸਨ ਇੱਥੇ ਆਵੇ, ਡੇਲੀ ਪਰਸਨ ਸਾਡੀ ਵੀਡੀਓਜ਼ ਦੇ ਵਿੱਚ ਬੈਠੇ, ਫਿਰ ਆਪਾਂ ਦੇਖਾਂਗੇ ਤਾਂ ਕੀ ਕਰਾਂਗੇ। ਹਾਂ, ਔਰ ਅਗਰ ਰਿਐਲਿਟੀ 'ਚ ਦੇਖਾਂ ਤਾਂ ਮੈਨੂੰ ਬਹੁਤ ਜ਼ਿਆਦਾ ਡਿਫਰੈਂਟ ਲੱਗਿਆ। ਮੈਨੂੰ ਆਪਣੇ ਆਪ ਤੇ ਇਸ ਚੀਜ਼ ਦਾ ਦੁੱਖ ਹੋਇਆ ਕਿ ਦੁਨੀਆ ਫੇਕ ਨਿਊਜ਼ ਜਾਂ ਫਿਰ ਫੇਕ ਅਪਡੇਟ ਆਪਣੀ ਦਿਖਾ ਰਹੀ ਹੈ ਕਿ ਹੈ ਕੁਝ ਹੈ, ਦਿਖਾਉਂਦੀ ਕੁਝ। ਕੁਝ ਬਾਰਿਸ਼ ਹੋਣ ਤੋਂ ਬਾਅਦ ਵੀ ਮੇਰੇ ਘਰ ਦਾ ਜਿਹੜਾ ਕੋਠਾ ਉਹ ਚੋਣ ਲੱਗ ਪੈਂਦਾ। ਹੋ ਸਕਦਾ ਕਦੀ ਤਾਂ ਰੋਟੀ ਵੀ ਨਹੀਂ ਪੱਕਦੀ, ਬਹੁਤ ਔਖਾ ਹੋ ਜਾਂਦਾ। ਪਰ ਅੱਜ ਤੱਕ ਮੈਨੂੰ ਕੋਈ ਵੀ ਗ੍ਰਾਂਟ ਜਾਂ ਕੋਈ help ਪਿੰਡ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਨਹੀਂ ਮਿਲ ਪਾਈ, ਚਾਹੇ ਕੋਈ ਐਮਐਲਏ ਹੈ, ਚਾਹੇ ਕੋਈ ਸਰਪੰਚ। ਵੋਟ ਲੈਣ ਦੀ ਵਾਰੀ ਹੁੰਦੀ ਆ ਤਾਂ ਹਰ ਇੱਕ ਬੰਦਾ ਕਹਿੰਦਾ ਕਿ ਭਾਜੀ, ਆਪਾਂ ਤੁਹਾਡੀ help ਕਰਾਂਗੇ, ਪਰ ਜਦੋਂ help ਕਰਨ ਦੀ ਵਾਰੀ ਆਉਂਦੀ, ਜਦੋਂ ਮੇਰਾ ਘਰ ਦਾ ਸੱਤ ਚੋ ਜਾਂਦਾ, ਜਦੋਂ ਪਾਣੀ ਆ ਜਾਂਦਾ, ਉਦੋਂ ਕੋਈ ਵੀ ਮੰਗ ਪੂਰੀ ਕੀ ਮੰਗ ਦੇਖਣ ਵੀ ਨਹੀਂ ਆਉਂਦਾ ਕੋਈ ਕਿ ਪਾਣੀ ਅੱਜ ਰੋਟੀ ਪੱਕੀ ਹੈ ਕਿ ਨਹੀਂ ਪੱਕੀ। ਇਹੀ ਅਪੀਲ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਡੀਓ ਉਹਨਾਂ ਪਰਸਨ ਤੱਕ ਪਹੁੰਚਾਓ ਜਿਹੜੇ ਅੱਜ ਇੱਥੋਂ ਦੇ punjab ਦੇ ਲੀਡਰ ਬਣ ਚੁੱਕੇ ਆ ਜਾਂ ਫਿਰ ਸੰਸਥਾ ਨਾਲ ਜੁੜੇ ਹੋਏ, ਜਿਹੜੇ ਹੈਲਪਲਾਈਨ ਦੇ ਨਾਲ ਜੁੜੇ ਹੋਏ ਆ।
ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕੀਤਾ ਜਾਵੇ, ਕਿਉਂਕਿ ਤੁਹਾਡਾ ਵੱਧ ਤੋਂ ਵੱਧ ਸ਼ੇਅਰ ਕੀਤਾ ਕਿਸੇ ਦੀ ਜਾਨ ਜਿਹੜੀ ਬਚਾ ਸਕਦਾ।
ਕਿਸੇ ਸਿਆਣੇ ਦਾ ਕਹਿਣਾ ਸੀਗਾ ਕਿ ਰੱਬਾ ਕਿਸੇ ਦੁਸ਼ਮਣ ਨੂੰ ਵੀ ਇੱਕ ਘਰ ਦੇ ਵਿੱਚ ਦੋ ਚੀਜ਼ਾਂ ਨਾ ਦੇਵੀਂ, ਇੱਕ ਤਾਂ ਗਰੀਬੀ ਤੇ ਦੂਜਾ ਬਿਮਾਰੀ, ਕਿਉਂਕਿ ਬੰਦਾ ਲੜਦਾ ਲੜਦਾ ਇੱਕ ਦਿਨ ਖੁਦ ਨਾ ਖੁਦ ਜਿਹੜਾ ਹਾਰ ਜਾਂਦਾ। ਸੋ ਸਰਹੱਦੀ ਪਿੰਡ ਬਮਿਆਲ ਦੇ ਨੇੜੇ ਮੁੱਠੀ ਪਿੰਡ ਦੇ ਵਿੱਚ ਆਇਆ, ਜਿੱਥੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਹੈ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ ਬੋਧ ਰਾਜ ਜੀ ਜਿਹੜੇ ਲੜ ਰਹੇ ਨੇ। ਸੋ ਘਰ ਦੱਸਣ ਦੀ ਕੋਸ਼ਿਸ਼ ਵੀ ਕਰਦੇ ਪਏ ਹਾਂ, ਜਿੱਥੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਪਰ- ਕਰਦੇ ਪਏ ਹਾਂ। ਇੱਕ ਪਾਸੇ ਤਾਂ ਬਿਮਾਰੀ ਨਾਲ ਲੜਦਾ ਪਿਆ ਉਹ ਪਰਿਵਾਰ ਤੇ ਦੂਜੇ ਪਾਸੇ ਘਰ ਦੇ ਹਾਲਾਤ ਵੀ ਜਿਹੜੇ ਨੇ ਉਹ ਕੁਝ ਠੀਕ ਨਹੀਂ ਹੈਗੇ, ਜਿੱਥੇ ਕੱਚਾ ਘਰ ਹੈ, ਕੱਚੇ ਸੱਤ ਨੇ, ਉੱਤੋਂ ਬਰਸਾਤਾਂ ਦੇ ਦਿਨ ਨੇ, ਲਗਾਤਾਰ ਜਿਹੜੀ ਬਾਰਿਸ਼ ਹੁੰਦੀ ਪਈ ਹੈ। ਦੂਜੇ ਪਾਸੇ ਲੱਖਾਂ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਉਸ ਬਿਮਾਰੀ ਤੇ ਪੈਸੇ ਲੱਗਦੇ ਪਏ ਨੇ। ਜਦੋਂ ਘਰ ਦਾ ਮੋਢੀ ਹੀ ਜਿਹੜਾ ਮੰਜੇ ਤੇ ਪੈ ਜਾਵੇ ਤਾਂ ਉਸ ਘਰ ਦਾ ਜਿਹੜਾ ਇਲਾਜ ਹੈ, ਉਸ ਬਿਮਾਰੀ ਦਾ ਜਿਹੜਾ ਇਲਾਜ ਹੈ, ਉੱਤੇ ਪੈਸੇ ਲਗਾਉਣੇ ਬਹੁਤ ਔਖੇ ਹੋ ਜਾਂਦੇ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਇੱਕ ਗਰੀਬ ਪਰਿਵਾਰ ਹੈ, ਬੋਧ ਰਾਜ ਜਿਹੜੇ ਹੈ ਮਿਨੀਮਮ ਚਾਰ ਸਾਲ ਤੋਂ ਜਿਹੜੇ ਹੈ ਕੈਂਸਰ ਵਰਗੀ ਬਿਮਾਰੀ ਦੇ ਨਾਲ ਲੜ ਰਹੇ ਨੇ, ਚੌਥੀ ਸਟੇਜ ਤੇ ਨੇ। ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਬੋਧ ਰਾਜ ਜਿਹੜੇ ਬੋਲਦੇ ਕੂਲਦੇ ਨਹੀਂ ਹੈਗੇ, ਬਿਲਕੁਲ ਗੱਲ ਵੀ ਨਹੀਂ ਕਰਦੇ। ਖਾਣਾ ਪੀਣਾ ਉਹਨਾਂ ਦਾ ਮਿਨੀਮਮ ਪੰਜ ਮਹੀਨਿਆਂ ਤੋਂ ਜਿਹੜਾ ਛੁੱਟਿਆ ਪਿਆ। ਮਿਨੀਮਮ ਜੇ ਗੱਲ ਕਰੀਏ ਤਾਂ ਲਿਕੁਇਡ ਜਿਹੜਾ ਜੂਸ ਹੋ ਗਿਆ ਜਾਂ ਨਾਰੀਅਲ ਦਾ ਪਾਣੀ, ਸਿਰਫ ਉਹੀ ਉਹਨਾਂ ਦੇ ਅੰਦਰ ਜਿਹੜਾ ਨਿਕਲਦਾ ਪਿਆ ਜਾਂਦਾ ਪਿਆ। ਉਹਨਾਂ ਦਾ ਬੇਟਾ ਬੋਧਰਾਜ, ਲੋਕਾਂ ਦਾ ਕਹਿਣਾ ਸੀਗਾ ਕਿ ਪੁੱਤ ਹਮੇਸ਼ਾ ਹੀ ਜ਼ਮੀਨਾਂ ਵਟਾਉਂਦੇ ਨੇ ਤੇ ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ, ਪਰ ਇਹ ਜ਼ਰੂਰੀ ਨਹੀਂ ਹੈਗਾ, ਕਿਉਂਕਿ ਕਰਦਾ ਸਿਰਫ ਇੱਕ ਹੈ, ਨਾਮ ਸਾਰਿਆਂ ਦੇ ਬਦਨਾਮ ਹੁੰਦੇ ਨੇ। ਪਰ ਅਜਿਹਾ ਬੇਟਾ ਜਿਹਨਾਂ ਆਪਣਾ ਮਾਂ ਪਿਓ ਸਹੀ ਰੱਖਣ ਦੇ ਲਈ, ਉਹਨਾਂ ਦੀ ਸਿਹਤ ਸਹੀ ਰੱਖਣ ਦੇ ਲਈ ਆਪਣਾ ਕੈਰੀਅਰ ਜਿਹੜਾ ਦਾਅ ਤੇ ਲਗਾਇਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇੱਕ ਪਾਸੇ ਤਾਂ ਗਰੀਬੀ ਹੈ, ਦੂਜੇ ਪਾਸੇ ਜੇ ਗੱਲ ਕਰੀਏ ਤਾਂ ਉਸ ਬਿਮਾਰੀ ਦੇ ਨਾਲ ਲੜਦੇ ਪਏ ਆ। ਸੋ ਮਾਤਾ ਸਾਡੇ ਨਾਲ ਜੁੜੀ ਹੈ, ਸੋ ਮਾਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਮਾਤਾ, ਇੱਕ ਪਾਸੇ ਗਰੀਬੀ ਹੈ, ਦੂਜੀ ਪਾਸੇ ਜਿਹੜੀ ਹੈ ਬਿਮਾਰੀ ਲੱਗੀ ਹੋਈ ਹੈ, ਕਿੱਦਾਂ ਹੈਂਡਲ ਕਰਦੇ ਹੋ ਤੁਸੀਂ ਉਸ ਚੀਜ਼ ਨੂੰ?
ਹਾਂਜੀ, ਬੜੀ ਮੁਸ਼ਕਲ ਹੈ ਜੀ। ਹਾਏ, ਮੈਂ ਇਹੋ help ਕਰ, ਮੈਂ ਸਾਨੂੰ help ਚਾਹੀਦੀ ਹੈ ਕਿਦਾਂ ਮਤਲਬ ਹੈਗਾ, ਮੈਂ ਸਾਰੀ ਦੁਨੀਆ ਨੂੰ ਕਹਿੰਦੀ ਮੈਨੂੰ help ਦਿਓ।
ਕਦੋਂ ਪਤਾ ਲੱਗਾ ਸੀਗਾ ਕਿ ਅੰਕਲ ਨੂੰ ਜਿਹੜੀ ਇਹ ਵਾਲੀ ਬਿਮਾਰੀ ਹੈਗੀ ਹੈ?
ਇਹ ਦੋ ਹਜ਼ਾਰ ਵੀਹ ਵੀਹ ਚ ਚਾਲੂ ਹੈ।
ਅੱਛਾ।
ਉਦੋਂ ਦੀ ਬਿਮਾਰੀ ਲੜ ਰਹੇ ਹਾਂ ਦੋਵੇਂ।
ਤੇ ਅੰਕਲ ਕੀ ਕਰਦੇ ਸੀਗੇ ਪਹਿਲਾਂ?
ਪਹਿਲਾਂ ਤੇ ਇੱਕਦਮ ਆਈਆਂ ਹੀ ਕੋਈ ਕਿਸੇ ਦੀ ਮਿੰਦਰਾ ਮੁੰਦਰਾ ਆਟੋ ਕਿਸੇ ਦਾ ਚਲਾਉਣਾ, ਕਿਦਾ ਦਿਹਾੜੀ ਤਾਂ ਲਾਣਾ ਹੀ। ਇਹ ਰਕਸ਼ਾ ਹੁਣ ਥੋੜਾ ਕਿੱਥੇ ਚਿਰ ਹੋਇਆ, ਸਾਲ ਕੁ ਹੋਇਆ ਰਕਸ਼ਾ ਬੰਦ ਕਿਦਾ, ਹੁਣ ਰਕਸ਼ਾ ਵੀ ਘਰ ਲਗਾਇਆ ਹੁਣ ਤਾਂ ਬਹੁਤ।
ਤੇ ਚਾਰ ਸਾਲ ਤੋਂ ਇਦਾਂ ਹੈਗੇ ਆ, ਜਿਹੜੇ ਕਮਾਉਣ ਵਾਲੇ ਆ ਜਿਹੜੇ ਉਹੀ ਅੱਜ ਮੰਜੇ ਤੇ ਹੈਗੇ ਨੇ, ਤੇ ਕਿੱਦਾਂ ਖਰਚਾ ਹੈਗਾ?
ਉਹ ਮੰਜੇ ਤੇ ਬੜੀ ਮੁਸ਼ਕਲ ਹੈ। ਆਹੋ, ਖਰਚਾ ਬੜੀ ਮੁਸ਼ਕਲ ਨਾਲ ਚਲਾ ਰਹੇ ਹਾਂ।
ਤੇ ਕਿਸੇ ਨੇ ਕੋਈ help ਵਗੈਰਾ ਕੀਤੀ ਆ ਹੁਣ ਤੱਕ ਜਿਹੜੀ ਹੈਗੀ ਆ?
Help ਵਗੈਰਾ ਇਹੋ ਹੀ ਕੋਈ ਗਰਾਈ ਗੁਰੀ ਪਿੰਡੋਂ ਕੀਤੀ, ਇਹੋ ਪੰਜਾਹ ਸੌ ਨਾਲ ਕੀ ਬਣਦਾ ਕਿਦਾ ਜਿਹਨੇ ਕਮਾਣੇ ਕਿਦਾ।
ਹਮ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੇ ਮੈਂ ਤੇ ਕਹਿੰਦੀ ਆ ਚੱਲ ਪਲੱਸ ਬਾਥਰੂਮ ਵੀ ਬਣ ਜਾਣਾ ਚਾਹੀਦਾ ਮੇਰਾ ਘਰ ਬਾਰ ਵੀ, ਚੱਲ ਜੀ ਵੀ ਠੀਕ ਹੋਣਾ ਚਾਹੀਦਾ ਕਿਦਾ।
ਸੋ ਉਹਨਾਂ ਦੇ ਬੇਟੇ ਨਾਲ ਗੱਲ ਕਰਦੇ ਪਏ ਰੋਹਿਤ ਨਾਲ, ਕਿਵੇਂ ਉਹ ਮੈਨੇਜ ਕਰਦੇ ਪਏ ਨੇ, ਕਿਉਂਕਿ ਰੋਹਿਤ ਦੀ ਜੇ ਗੱਲ ਕਰੀਏ, ਆਫ ਕੈਮਰੇ ਅਸੀਂ ਗੱਲ ਕੀਤੀ ਸੀਗੀ, ਰੋਹਿਤ ਪਹਿਲਾਂ ਜੋਬ ਕਰਦੇ ਸੀਗੇ, ਪਰ ਪਾਪਾ ਦਾ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਭਿਆਨਕ ਬਿਮਾਰੀ ਜਿਹੜੀ ਹੈਗੀ ਹੈ ਤੇ ਉਦੋਂ ਉਹ ਆਪਣੀ ਜੋਬ ਵਿੱਚ ਛੱਡ ਪਾਉਂਦੇ ਨੇ। ਸਰ, ਕੀ ਨਾਮ ਹੈਗਾ ਤੇ ਕੀ ਕਰਦੇ ਸੀਗੇ ਤੁਸੀਂ, ਕਿਵੇਂ ਪਤਾ ਚੱਲਾ ਕਿ ਪਾਪਾ ਨੂੰ ਜਿਹੜੀ ਇਹ ਬਿਮਾਰੀ ਜਿਹੜੀ ਲ- ਹੈਗੀ ਹੈ?
ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਹੈ। ਮੇਰਾ ਨਾਮ ਰੋਹਿਤ ਕੁਮਾਰ ਹੈ, ਵਿਲੇਜ ਮੋਠੀ ਤੋਂ। ਅਹ ਮੇਰੇ ਪਾਪਾ ਨੂੰ ਜਿਹੜੀ ਕੈਂਸਰ ਦੀ ਪ੍ਰੋਬਲਮ ਹੋਈ ਪਈ ਹੈ, ਦੋ ਹਜ਼ਾਰ ਵੀਹ ਤੋਂ ਹੋਈ ਪਈ ਹੈ। ਵੈਸੇ ਉਹਨਾਂ ਦੀ ਜਿਹੜੀ ਸਟਾਰਟਿੰਗ ਹੋਈ ਸੀਗੀ, ਉਹ ਇਦਾਂ ਹੋਈ ਸੀਗੀ ਕਿ ਪਹਿਲੇ ਗਲੇ ਵਿੱਚ ਦਰਦ ਹੋਣਾ ਸ਼ੁਰੂ ਹੋਇਆ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਰੋਟੀ ਖਾਣ ਦੇ ਵਿੱਚ ਪ੍ਰੋਬਲਮ ਆਉਣੀ ਸੀ। ਅਸੀਂ ਪਠਾਨਕੋਟ ਜਾ ਕੇ ਟੈਸਟ ਕਰਵਾਇਆ, ਜਿੱਥੋਂ ਸਾਨੂੰ ਪਤਾ ਲੱਗਿਆ ਕਿ ਇਹ ਕੈਂਸਰ ਦੀ ਪ੍ਰੋਬਲਮ ਹੋ ਸਕਦੀ ਹੈ। ਸਾਨੂੰ ਲੱਗਿਆ ਕਿ ਸਾਨੂੰ ਵੱਡੇ ਹਸਪੀਟਲ ਜਾ ਕੇ ਚੈੱਕ ਕਰਵਾਉਣਾ ਚਾਹੀਦਾ। ਮੈਂ ਵੱਡੇ ਹਸਪੀਟਲ ਸ਼੍ਰੀਮਨ ਹਸਪੀਟਲ ਦੇ ਵਿੱਚ ਜਾ ਕੇ ਚੈੱਕ ਕਰਵਾਇਆ ਸੀਗਾ, ਟੈਸਟ ਕਰਵਾਏ ਸੀਗੇ, ਗੁਰੂ ਰਾਮਦਾਸ ਵੀ ਕਰਵਾਏ ਸੀਗੇ, ਜਿੱਥੋਂ ਮੈਨੂੰ ਪਤਾ ਲੱਗਿਆ ਕਿ ਕੈਂਸਰ ਦੀ ਪ੍ਰੋਬਲਮ ਗਲੇ ਦੀ ਹੋ ਚੁੱਕੀ ਹੈ। ਉਸ ਤੋਂ ਬਾਅਦ ਮੈਂ ਇਲਾਜ ਕਰਵਾਉਣਾ ਸ਼ੁਰੂ ਕੀਤਾ ਸੀਗਾ ਤੇ ਦੋ ਹਜ਼ਾਰ ਵੀਹ ਦੇ ਵਿੱਚ ਕੁਝ ਇਲਾਜ ਹੋਇਆ ਸੀਗਾ, ਪਰ ਪ੍ਰੋਪਰਲੀ ਨਹੀਂ ਹੋ ਪਾਇਆ ਪੈਸੇ ਦੀ ਵਜ੍ਹਾ ਕਾਰਨ।
ਤੇ ਕਿਵੇਂ ਲੱਗਦਾ, ਤੁਸੀਂ ਕੀ ਕਰਦੇ ਹੋ ਸਰ?
ਅਹ ਮੈਂ ਤਾਂ ਵੈਸੇ ਪਹਿਲੇ ਹੋਟਲ ਲਾਈਨ ਦੇ ਵਿੱਚ ਕੈਸ਼ੀਅਰ ਸੀਗਾ, ਇੱਕ ਨਾਰਮਲ ਚੌਦਾਂ ਪੰਦਰਾਂ ਹਜ਼ਾਰ ਦੀ ਜੌਬ ਕਰ ਰਿਹਾ ਸੀਗਾ। ਹੁਣ ਕੋਸ਼ਿਸ਼ ਕਰ ਰਿਹਾ ਕਿ ਅੱਗੇ ਕੁਝ ਵਾਧਾ ਕਰਨ ਵਾਸਤੇ, ਕਿ ਆਪਣੇ ਏਮ ਪੂਰੇ ਕਰਨੇ ਹੈਗੇ ਆ, ਘਰ ਦੇ ਖਰਚੇ ਵੀ ਕਰਨੇ ਹੈਗੇ ਆ, ਨਾਲ ਘਰ ਘਰ ਵੀ ਬਣਾਉਣਾ ਹੈਗਾ, ਉਹਦੇ ਵਾਸਤੇ ਕਰ ਰਿਹਾ ਸੀ, ਪਰ ਪ੍ਰੋਪਰਲੀ ਨਹੀਂ ਕਰ ਪਾ ਰਿਹਾ ਕਿਉਂਕਿ ਪ੍ਰੋਬਲਮ ਜਿਹੜੀ ਵੱਧਦੀ ਜਾ ਰਹੀ ਹੈ ਪਾਪਾ ਦੀ।
ਇੱਕ ਜਿਹੜਾ ਘਰ ਦਾ ਮੋਢੀ ਸੀਗਾ ਪਾਪਾ, ਉਹ ਵੀ ਇਸ ਬਿਮਾਰੀ ਨਾਲ ਲੜਦਾ ਪਿਆ ਇਸ ਟਾਈਮ ਤੇ। ਜੇ ਤੁਸੀਂ ਥੋੜੀ ਮੋਟੀ ਛੋਟੀ ਮੋਟੀ ਜੋਬ ਕਰਦੇ ਸੀ ਕਿ ਤੁਹਾਡੀ ਵੀ ਛੱਡੇ ਜਾਂਦੀ ਹੈ, ਤੇ ਕਿਵੇਂ ਖਰਚਾ ਜਿਹੜਾ ਮੈਨੇਜ ਕਰਦੇ ਪਏ ਹੋ? ਕਿਉਂਕਿ ਉਸ ਬਿਮਾਰੀ ਤੇ ਤਾਂ ਲੱਖਾਂ ਦੇ ਹਿਸਾਬ ਨਾਲ ਖਰਚੇ ਹੁੰਦੇ ਨੇ।
ਹਾਂਜੀ ਮੈਮ, ਦੇਖੋ, ਮੈਂ ਤਾਂ ਆਪਣੇ ਵੱਲੋਂ ਜਿਹੜੇ ਘਰ ਦੇ ਖਰਚੇ ਪੂਰੇ ਕਰਨ ਵਾਸਤੇ ਘਰ ਦੇ ਸਮਾਨ ਤੱਕ ਵੇਚ ਚੁੱਕਾ। ਆਪਣੇ ਕੁਝ ਘਰ ਦੀਆਂ ਪ੍ਰੋਬਲਮਾਂ ਦੇ ਨਾਲ, ਜਿਵੇਂ ਕਿ ਆਪਣੇ ਕੰਮ ਦੇ ਖ- ਅਹ ਜਿੱਦਾਂ ਲੈਪਟਾਪ ਹੋ ਗਿਆ, ਮੋਬਾਈਲ ਹੋ ਗਿਆ, ਕੁਝ ਹੋਰ ਚੀਜ਼ਾਂ ਵੀ ਵੇਚ ਚੁੱਕਾ। ਘਰ ਦੇ ਮੰਮੀ ਦੇ ਗਹਿਣੇ ਤੱਕ ਵੇਚ ਚੁੱਕਾ ਕਿਉਂਕਿ ਇਸ ਇਲਾਜ ਵਾਸਤੇ।
ਪਾਪਾ ਬੋਲਦੇ ਨਹੀਂ ਹੈਗੇ?
ਅਹ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੇ ਜਿਹੜੀ ਅਪਰੋਕਸੀਮੇਟ ਟਿਊਬ ਪਈ ਸੀਗੀ ਗਲੇ ਦੀ, ਜਿਹਦੇ ਕਰਕੇ ਆਕਸੀਜਨ ਦੀ ਪ੍ਰੋਬਲਮ ਆਉਂਦੀ ਪਈ ਸੀਗੀ। ਆਕਸੀਜਨ ਦੀ ਟਿਊਬ ਪਾਉਣ ਨਾਲ ਉਹਨਾਂ ਦੇ ਜਿਹੜੀ ਗਲੇ ਦੀ ਆਵਾਜ਼ ਆ ਜਾ ਚੁੱਕੀ ਹੈ। ਹੁਣ ਪੰਜ ਮਹੀਨੇ ਉਹਨੂੰ ਰੋਟੀ ਪਾਣੀ ਖਾਧੇ ਹੋ ਗਿਆ ਔਰ ਪੰਜ ਮਹੀਨੇ ਉਹਨੂੰ ਬੋਲੇ ਹੋ ਗਿਆ।
ਤੇ ਰੂਟੀਨ ਦੇ ਵਿੱਚ ਕੀ ਦਿੰਦੇ ਹੋ ਖਾਣ ਨੂੰ ਉਹਨਾਂ ਨੂੰ?
ਰੋਟੀ ਪਾਣੀ ਦਾ ਛੁੱਟਿਆ ਹੋਇਆ ਜੀ, ਲਿਕੁਇਡ ਫੂਡ ਜਾ ਰਿਹਾ, ਜਿਵੇਂ ਕਿ ਨਾਰੀਅਲ ਦਾ ਪਾਣੀ, ਦੁੱਧ ਔਰ ਜੂਸ। ਔਰ ਇਹਨਾਂ ਦੇ ਖਰਚੇ ਇੰਨੇ ਕੁ ਹੈਗੇ ਆ ਕਿ ਆਪਾਂ ਡੇਲੀ ਦੇ ਚਾਰ ਪੰਜ ਨਾਰੀਅਲ ਦੇਣੇ ਪੈਂਦੇ ਆ, ਕੁਝ ਦੋ ਚਾਰ ਗਲਾਸ ਜੂਸ ਦਾ ਕਰਨਾ ਪੈਂਦਾ ਹੈ ਔਰ ਦੁੱਧ ਦਾ ਕਰਨਾ ਪੈਂਦਾ ਹੈ, ਪਰ ਉਹ ਮੈਂ ਕਰ ਨਹੀਂ ਪਾ ਰਿਹਾ।
ਤੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਕਹਿ ਰਹੇ ਹੋ ਕਿ ਘਰ ਦਾ ਸਮਾਨ ਵੀ ਵੇਚ ਦਿੱਤਾ, ਮੰਮੀ ਦੇ ਗਹਿਣੇ ਵੀ ਵੇਚ ਦਿੱਤੇ ਨੇ, ਕੁਝ ਆਪਣਾ ਪਰਸਨਲ ਸਮਾਨ ਸੀਗਾ ਉਹ ਵੀ ਸੇਲ ਕਰ ਦਿੱਤਾ, ਤੇ ਰੂਟੀਨ ਵਾਈਜ਼ ਉਹਨਾਂ ਨੂੰ ਖਾਣ ਨੂੰ ਕੁਝ ਨਾ ਕੁਝ ਦੇਣਾ ਹੈ, ਜਦੋਂ ਤੁਹਾਡੇ ਕੋਲ ਉਹ ਮੈਨੇਜ ਨਹੀਂ ਹੋ ਰਿਹਾ ਤੇ ਫਿਰ ਕਿਵੇਂ ਕਰੋਗੇ?
ਦੇਖੋ, ਮੇਰਾ ਬਾਪੂ ਹੈ ਤੇ ਮੈਨੂੰ ਆਪ ਦੇਖਣਾ ਪਊਗਾ। ਜਿੰਨੀ ਕਿ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਕਿਤੋਂ ਵੀ ਹਾਲਾਤ ਭਾਵੇਂ ਵੀਡੀਓ ਪਾ ਕੇ ਕਰਾਂ। ਮੈਂ ਕੁਝ ਇੰਸਟਾ 'ਤੇ ਆਪਣੇ ਕੁਝ ਵੀਡੀਓ ਪਾਈ ਸੀ, ਜਿਹਦੇ ਨਾਲ ਮੇਰੀ ਥੋੜ੍ਹੀ ਜਿਹੀ help ਹੋਈ ਸੀਗੀ, ਪਰ ਉਹ help ਮੇਰੇ ਕੁਝ ਖਰਚਿਆਂ 'ਚ ਹੋ ਗਈ, ਜਿਵੇਂ ਘਰ ਦੇ ਖਰਚੇ ਵੀ ਹੈਗੇ ਆ, ਗੱਡੀਆਂ ਤੇ ਅੱਗੇ ਪਿੱਛੇ ਲੈ ਕੇ ਜਾਣਾ, ਡੇਲੀ ਦੇ ਡਾਕਟਰੀ ਖਰਚੇ ਹੈਗੇ ਆ, ਮੈਡੀਸਿਨ ਦੇ ਖਰਚੇ ਆ, ਉਹ ਕਵਰ ਕਰਨੇ ਪੈਂਦੇ ਆ। ਔਰ ਹੁਣ ਅੱਗੇ ਦਾ ਕੋਈ ਪ੍ਰੋਸੈਸ ਪਤਾ ਨਹੀਂ ਲੱਗ ਰਿਹਾ ਕਿ ਮੈਂ ਕੀ ਕਰਾਂ।
ਜਦੋਂ ਪਾਪਾ ਨੂੰ ਹੁਣ ਤੱਕ ਕਿਹੜੇ-ਕਿਹੜੇ ਹਸਪੀਟਲ ਦੇ ਵਿੱਚ ਲੈ ਕੇ ਗਏ ਹੋ ਤੁਸੀਂ?
ਮੈਂ ਹੁਣ ਤੱਕ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ, ਸ਼੍ਰੀਮਨ ਜਲੰਧਰ, ਪੀਜੀਆਈ, ਡੀਐਮਸੀ, ਜੀਐਮਸੀ ਜੰਮੂ, ਇਹਨਾਂ ਜੇ ਕਰ ਚੁੱਕਾ।
ਤੁਸੀਂ ਡੀਐਮਸੀ ਦੀ ਗੱਲ ਕਰੀਏ, ਡੀਐਮਸੀ ਦੇ ਵਿੱਚ ਸੋਸ਼ਲ ਮੀਡੀਆ ਤੇ ਬੜੇ ਵਾਇਰਲ ਹੁੰਦੇ ਪਏ ਨੇ anmol kwatra, ਜਿਹੜੇ ਕਿ ਕਹਿੰਦੇ ਕਿ ਗਰੀਬਾਂ ਦੀ help ਕਰਦੇ ਨੇ, ਫ੍ਰੀ ਆਫ ਕੋਸਟ ਜਿਹੜਾ ਇਲਾਜ ਕਰਵਾਉਂਦੇ ਨੇ। ਕਿ ਤੁਸੀਂ ਡੀਐਮਸੀ ਜਦੋਂ ਪਾਪਾ ਨੂੰ ਲੈ ਕੇ ਗਏ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ?
ਦੋ ਹਜ਼ਾਰ ਤੇਈ ਦੇ ਵਿੱਚ ਮੈਂ ਉਹਨਾਂ ਕੋਲੋਂ ਦੋ ਵਾਰ ਗਿਆ ਸੀਗਾ। ਇੱਕ ਵਾਰ ਮੈਂ ਉਹਨਾਂ ਨੂੰ ludhiana ਵਿੱਚ ਮਿਲਿਆ, ਦੂਜੀ ਵਾਰ ਮੈਂ ਉਹਨਾਂ ਨੂੰ ਇੱਕ ਜਰੀਆ ਟੀਮ ਨੂੰ ਆਪਾਂ ਅਹ, ਚੰਡੀਗੜ੍ਹ ਗੋਲ ਮਾਰਕੀਟ ਮਿਲਿਆ ਹੋਇਆ। ਉਹਨਾਂ ਦਾ ਇਹ ਇਰਾਦਾ ਸੀਗਾ, ਕੋਈ ਨਹੀਂ, ਆਪਾਂ ਤੁਹਾਡੀ help ਕਰਾਂਗੇ। ਪਹਿਲੇ ਤਾਂ ਉਹਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਮੈਂ ਕਿਹਾ ਕਿ ਮੈਂ ਇੱਕ ਪਠਾਨਕੋਟ ਤੋਂ ਆਇਆ ਔਰ ਮੈਂ ਕੈਂਸਰ ਦੀ ਪ੍ਰੋਬਲਮ ਲੈ ਕੇ ਆਇਆ ਹੋਇਆ। ਕਹਿੰਦੇ ਆਪਾਂ ਦੱਸੋ ਤੁਹਾਡੇ ਲਈ ਕੀ ਕਰ ਸਕਦੇ ਹਾਂ, ਆਪਾਂ ਤੇ help ਲੈਣ ਲਈ ਆਏ ਹਾਂ, ਹੁਣ ਕੁਝ ਹੋਰ ਤਾਂ ਹੈ ਨਹੀਂ। Help ਵਾਸਤੇ ਉਹਨਾਂ ਨੇ ਸਾਡੇ ਉਸ ਕੁਝ ਨੰਬਰ ਸ਼ੇਅਰ ਕੀਤੇ ਸੀਗੇ, ਆਪਾਂ ਨੰਬਰ ਤੇ ਕਾਲ ਵੀ ਕੀਤੀ, ਉਹਨਾਂ ਨਾਲ ਜ਼ਿਆਦਾ ਡਿਸਕਸ਼ਨ ਨਹੀਂ ਹੋ ਪਾਈ। ਜਦੋਂ ਆਪਾਂ ਗੋਲ ਮਾਰਕੀਟ ਦੇ ਵਿੱਚ ਗਏ, ਉੱਥੇ ਜਾ ਕੇ ਵੀ ਮੈਂ ਆਪਣੇ ਬਾਪ ਨੂੰ, ਦੇਖੋ ਪ੍ਰੋਬਲਮ ਦੇ ਵਿੱਚ ਬੈਠਣਾ ਇੱਕ ਪੇਸ਼ੈਂਟ ਨੂੰ ਲੈ ਕੇ ਬਹੁਤ ਔਖਾ ਹੈ। ਉਹਨਾਂ ਦੇ ਅਕੋਰਡਿੰਗ ਇਹ ਹੈ ਕਿ ਡੇਲੀ ਪਰਸਨ ਇੱਥੇ ਆਵੇ, ਡੇਲੀ ਪਰਸਨ ਸਾਡੀ ਵੀਡੀਓਜ਼ ਦੇ ਵਿੱਚ ਬੈਠੇ, ਫਿਰ ਆਪਾਂ ਦੇਖਾਂਗੇ ਉਹਦਾ ਕੀ ਕਰਾਂਗੇ। ਦੇਖੋ, ਅਗਰ ਮੈਂ ਵੀਡੀਓ ਦੇ ਅਕੋਰਡਿੰਗ ਦੇਖਾਂ ਔਰ ਅਗਰ ਰਿਐਲਿਟੀ 'ਚ ਦੇਖਾਂ ਤਾਂ ਮੈਨੂੰ ਬਹੁਤ ਜ਼ਿਆਦਾ ਡਿਫਰੈਂਟ ਲੱਗਿਆ। ਮੈਨੂੰ ਆਪਣੇ ਆਪ ਤੇ ਇਸ ਚੀਜ਼ ਦਾ ਦੁੱਖ ਹੋਇਆ ਕਿ ਦੁਨੀਆ ਫੇਕ ਨਿਊਜ਼ ਜਾਂ ਫਿਰ ਫੇਕ ਅਪਡੇਟ ਆਪਣੀ ਦਿਖਾ ਰਹੀ ਹੈ ਕਿ ਹੈ ਕੁਝ ਹੈ, ਦਿਖਾਉਂਦੀ ਕੁਝ ਹੈ। ਕਿਉਂਕਿ ਜਦੋਂ ਮੈਂ ਗਿਆ, ਜਦੋਂ ਮੇਰੇ ਬਾਪ ਦਾ ਇਲਾਜ ਹੀ ਨਹੀਂ ਹੋ ਪਾਇਆ, ਅਗਰ ਮੈਨੂੰ ਕੋਈ help ਹੀ ਨਹੀਂ ਮਿਲ ਪਾਈ, ਤਾਂ ਮੇਰੇ ਹਿਸਾਬ ਨਾਲ ਤੇ ਮੈਂ ਕੁਝ ਨਹੀਂ ਸਮਝਾਂਗਾ ਇਹ ਚੀਜ਼ ਨੂੰ।
ਜੇਕਰ ਰੋਹਿਤ ਸਰ ਘਰ ਦੀ ਗੱਲ ਕਰੀਏ, ਘਰ ਦੀ ਆਰਥਿਕ ਸਥਿਤੀ ਵੀ ਜਿਹੜੀ ਹੈ ਕੁਝ ਚੰਗੀ ਨਹੀਂ ਹੈਗੀ। ਇੱਕ ਪਾਸੇ ਤੇ ਬਿਮਾਰੀ ਨਾਲ ਲੜਦੇ ਪਏ ਹੋ, ਦੂਜੇ ਪਾਸੇ ਜੇ ਘਰ ਦੀ ਸਥਿਤੀ ਜਾਣੀ ਜਾਏ ਉਹ ਵੀ ਚੰਗੀ ਨਹੀਂ, ਤਾਂ ਦੋਨਾਂ ਨੂੰ ਮੈਨੇਜ ਕਰਨਾ ਕਿੰਨਾ ਕੁ ਜਿਹੜਾ ਔਖਾ ਹੈ ਇਸ ਟਾਈਮ ਤੇ?
ਮੈਮ ਦੇਖੋ, ਮੇਰੀ ਉਮਰ ਮੈਂ ਜ਼ਿਆਦਾ ਨਹੀਂ ਕਹਿ ਸਕਦਾ, ਪਰ ਮੇਰੀ ਉਮਰ ਜਿਹੜੀ ਪੱਚੀ ਸਾਲ ਹੋ ਗਈ ਹੈ। ਇਸ ਪੱਚੀ ਸਾਲ ਇਸ ਪਿੰਡ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਬਹੁਤ ਸਾਰੇ ਸਰਪੰਚ ਆਏ ਆ, ਬਹੁਤ ਸਾਰੇ ਮੈਂਬਰ ਆਏ ਆ, ਜਦ ਕਿ ਮੇਰੀ ਮੰਮੀ ਵੀ ਇਸ ਪੰਜ ਸਾਲ ਤੋਂ ਮੈਂਬਰ ਰਹਿ ਚੁੱਕੇ ਆ। ਪਰ ਇਸ ਮੈਂਬਰ ਰਹਿਣ ਤੋਂ ਬਾਅਦ ਵੀ ਮੇਰੇ ਘਰ ਦੀ ਛੱਤ ਅੱਜ ਵੀ ਕੱਚੀ ਹੈ। ਕੁਝ ਬਾਰਿਸ਼ ਹੋਣ ਤੋਂ ਬਾਅਦ ਵੀ ਮੇਰੇ ਘਰ ਦਾ ਜਿਹੜਾ ਕੋਠਾ ਉਹ ਚੋਣ ਲੱਗ ਪੈਂਦਾ। ਹੋ ਸਕਦਾ ਕਦੀ ਤਾਂ ਰੋਟੀ ਵੀ ਨਹੀਂ ਪੱਕਦੀ, ਬਹੁਤ ਔਖਾ ਹੋ ਜਾਂਦਾ। ਪਰ ਅੱਜ ਤੱਕ ਮੈਨੂੰ ਕੋਈ ਵੀ ਗ੍ਰਾਂਟ ਜਾਂ ਕੋਈ help ਪਿੰਡ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਨਹੀਂ ਮਿਲ ਪਾਈ, ਚਾਹੇ ਕੋਈ ਐਮਐਲਏ ਹੈ, ਚਾਹੇ ਕੋਈ ਸਰਪੰਚ ਹੈ।
ਮੰਮਾ ਤੁਹਾਡੇ ਮੈਂਬਰ ਰਹੇ ਨੇ, I think ਕਿੱਦਾਂ ਤੁਸੀਂ ਕਹਿ ਰਹੇ ਹੋ ਕਿ ਪੰਜ ਮਤਲਬ ਕਿ ਪੰਜ ਸਾਲ ਮੈਂਬਰ ਹੈ, ਕਿ ਉਹਨਾਂ ਵੱਲੋਂ ਵੀ ਕੁਝ ਮੰਗ ਨਹੀਂ ਕੀਤੀ ਗਈ ਹੈ ਕਿ ਸਾਨੂੰ ਕੋਈ ਗ੍ਰਾਂਟ ਵਗੈਰਾ ਦਿੱਤੀ ਜਾਵੇ?
ਆਪਾਂ ਤਾਂ ਹਰ ਪਰਸਨ ਨੂੰ ਮੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਰਕਾਰਾਂ ਵੱਲੋਂ ਵੀ ਬਹੁਤ ਕੁਝ ਕਿਹਾ। ਕੁਝ ਪਰਸਨ ਸਾਡੇ ਕੋਲ ਵੋਟ ਲੈਣ ਲਈ ਆਉਂਦੇ ਆ, ਪੰਜ ਸਾਲ ਤੋਂ ਕੀ ਪੱਚੀ ਸਾਲ ਤੋਂ ਲੈਣ ਆ ਰਹੇ ਆ, ਪਰ ਪੱਚੀ ਸਾਲ ਲੈਣ ਤੋਂ ਜਦੋਂ ਵੋਟ ਲੈਣ ਦੀ ਵਾਰੀ ਹੁੰਦੀ ਆ ਉਦੋਂ ਹਰ ਇੱਕ ਬੰਦਾ ਕਹਿੰਦਾ ਕਿ ਭਾਜੀ ਆਪਾਂ ਤੁਹਾਡੀ help ਕਰਾਂਗੇ। ਪਰ ਜਦੋਂ help ਕਰਨ ਦੀ ਵਾਰੀ ਆਉਂਦੀ, ਜਦੋਂ ਮੇਰਾ ਘਰ ਦਾ ਸੱਤ ਚੋ ਜਾਂਦਾ, ਜਦੋਂ ਪਾਣੀ ਆ ਜਾਂਦਾ, ਉਦੋਂ ਕੋਈ ਵੀ ਮੰਗ ਪੂਰੀ ਕੀ ਮੰਗ ਦੇਖਣ ਵੀ ਨਹੀਂ ਆਉਂਦਾ ਕੋਈ ਕਿ ਪਾਣੀ ਅੱਜ ਰੋਟੀ ਪੱਕੀ ਹੈ ਕਿ ਨਹੀਂ ਪੱਕੀ।
ਔਰ ਰੋਹਿਤ ਸਰ, ਆਫਲਾਈਨ ਜਦੋਂ ਆਫ ਕੈਮਰਾ ਤੁਹਾਡੇ ਨਾਲ ਗੱਲ ਕਰਦੇ ਪਏ ਸੀ, ਤੁਸੀਂ ਕਹਿਣਾ ਹੈਗਾ ਕਿ ਮੇਰੇ ਕੋਲ ਹੁਣ ਇਦਾਂ ਦੇ ਹਾਲਾਤ ਵੀ ਨਹੀਂ ਹੈਗੇ, ਪੈਸੇ ਵੀ ਨਹੀਂ ਹੈਗੇ ਕਿ ਮੈਂ ਪਾਪਾ ਦਾ ਇਲਾਜ ਜਿਹੜਾ ਟ੍ਰੀਟਮੈਂਟ ਜਿਹੜਾ ਹਸਪੀਟਲ ਵਿੱਚ ਕਰਾਵਾਂ। ਉਹ ਤੁਸੀਂ ਖੁਦ ਕਰ ਰਹੇ ਹੋ, ਕਿਵੇਂ ਮੈਨੇਜ ਕਰਦੇ ਹੋ, ਕਿਵੇਂ ਜਿਹੜਾ ਇਲਾਜ ਜਿਹੜਾ ਖੁਦ ਕਰਦੇ ਹੋ? ਅਗਰ ਉਹ ਉਹੀ ਹਸਪੀਟਲ ਦੇ ਵਿੱਚ ਕਰਵਾਉਣਾ ਪਵੇ ਤੇ ਫਿਰ ਕੀ ਖਰਚਾ ਹੋਊਗਾ ਉਹਨਾਂ ਦਾ?
ਮੈਮ, ਜੋ ਅੱਜ ਮੈਂ ਉਹਨਾਂ ਦਾ ਈਐਨਟੀ ਜਿਹੜਾ ਟ੍ਰੀਟਮੈਂਟ ਹੋ ਰਿਹਾ, ਜਿਵੇਂ ਕਿ ਇੱਕ ਉਹਨਾਂ ਦੀ ਗਲੇ 'ਚ ਟਿਊਬ ਪਈ ਹੋਈ ਜਿਹਦੇ ਰਾਹੀਂ ਉਹਨੂੰ ਆਕਸੀਜਨ ਆ ਰਹੀ ਹੈ, ਦੂਜੀ ਰਾਇਲ ਟਿਊਬ ਜਿਹੜੀ ਜਿਹਨੂੰ ਫੂਡ ਵਾਸਤੇ ਅਸੀਂ ਦੇ ਰਹੇ ਹਾਂ, ਉਹ ਰਾਇਲ ਟਿਊਬ ਨੂੰ ਚੇਂਜ ਕਰਨ ਵਾਸਤੇ ਡੇਲੀ ਬੇਸਿਕ ਤੇ ਜਾਂ ਇੱਕ ਦਿਨ ਛੱਡ ਕੇ ਇੱਕ ਦਿਨ ਚੇਂਜ ਕਰਨੀ ਪੈਂਦੀ ਹੈ, ਜਿਹਦਾ ਖਰਚਾ ਇਸ ਟਾਈਮ ਬਾਰਾਂ ਤੋਂ ਅਠਾਰਾਂ ਸੌ ਰੁਪਏ ਦੀ ਇੱਕ ਟਿਊਬ ਆਉਂਦੀ ਹੈ। ਉਸ ਤੋਂ ਬਾਅਦ ਉਹਦੇ ਨਾਲ ਮੈਡੀਕਲੀ ਖਰਚੇ ਹੈ, ਬਹੁਤ ਸਾਰੀ ਦਵਾਈਆਂ ਹੈ ਜਿਹੜੀਆਂ ਮੈਨੂੰ ਆਪਣੇ ਯਾਰਾਂ ਦੋਸਤਾਂ ਤੋਂ ਜਾਂ ਆਪਣੇ ਕੁਝ ਗਹਿਣੇ ਜਾਂ ਕੁਝ ਸਮਾਨ ਵੇਚ ਕੇ ਲੈਣੇ ਪੈ ਰਹੇ ਆ। ਅਗਰ ਮੈਂ ਹਸਪੀਟਲ ਦੇ ਵਿੱਚ ਲੈ ਕੇ ਜਾਵਾਂ, ਉੱਥੇ ਗੌਰਮੈਂਟ ਦੇ ਵਿੱਚ ਕੀ ਹੁੰਦਾ ਕਿ ਆਯੁਸ਼ਮਾਨ ਕਾਰਡ ਲੱਗਾ ਹੁੰਦਾ, ਪਰ ਬਹੁਤ ਸਾਰੇ ਦਵਾਈਆਂ ਦੇ ਖਰਚੇ, ਬਹੁਤ ਸਾਰੇ ਫੂਡ ਦੇ ਖਰਚੇ ਬਾਹਰੋਂ ਕਰਨੇ ਪੈਂਦੇ, ਜਿਹੜੇ ਮੈਂ ਨਹੀਂ ਕਰ ਪਾ ਰਿਹਾ।
ਸਰ, punjab ਸਰਕਾਰ ਕਹਿੰਦੀ ਹੈ ਕਿ ਹਰ ਚਾਹੇ ਉਹ ਸਿਵਲ ਹਸਪੀਟਲ ਹੋਣ ਜਾਂ ਕੁਝ ਵੀ, ਉਹ ਤੇ ਆਯੁਸ਼ਮਾਨ ਕਾਰਡ ਵੀ ਚੱਲਦੇ ਤਾਂ ਫ੍ਰੀ ਆਫ ਕੋਸਟ ਜਿਹੜੇ ਇਲਾਜ ਵੀ ਹੁੰਦੇ ਆ, ਤੇ ਕਿਤੇ ਇਦਾਂ ਨਹੀਂ ਲੱਗਾ ਕਿਤੇ ਇਲਾਜ ਜਿਹੜਾ ਫ੍ਰੀ ਹੋ ਪਾਇਆ ਜਾਂ ਤੁਹਾਡੀ ਛੂਟ ਜਿਹੜੀ ਮਿਲ ਪਾਈ ਹੈ ਤੁਹਾਨੂੰ?
ਦੋ ਹਜ਼ਾਰ ਵੀਹ ਦੇ ਵਿੱਚ ਮੈਂ ਪ੍ਰੋਪਰਲੀ ਜਿੰਨਾ ਵੀ ਇਲਾਜ ਕਰਵਾਇਆ ਸੀਗਾ, ਉਹ ਥੋੜਾ ਜਿਹਾ ਇਲਾਜ ਆਯੁਸ਼ਮਾਨ ਤੋਂ ਹੋਇਆ, ਬਾਕੀ ਸਾਰਾ ਹੀ ਮੈਨੂੰ ਪ੍ਰਾਈਵੇਟ ਕਰਾਉਣਾ ਪਿਆ, ਜਿੱਥੇ ਮੈਨੂੰ ਘੱਟੋ ਘੱਟ ਵੀ ਤੇਰਾਂ ਤੋਂ ਚੌਦਾਂ ਲੱਖ ਰੁਪਏ ਮੈਂ ਲਾ ਚੁੱਕਾ। ਹੁਣ ਤੱਕ ਮੈਂ ਰਿਸ਼ਤੇਦਾਰਾਂ ਤੋਂ ਵੀ ਲੈ ਚੁੱਕਾ, ਯਾਰਾਂ ਦੋਸਤਾਂ ਤੋਂ ਵੀ ਲੈ ਚੁੱਕਾ, ਹੁਣ ਤੱਕ ਕੁਝ ਹੈ ਹੀ ਨਹੀਂ ਕਿ ਮੈਂ ਕੁਝ ਕਰ ਪਾਵਾਂਗਾ।
ਤੇ ਹੁਣ ਰਿਸ਼ਤਾ ਰਿਸ਼ਤੇਦਾਰਾਂ ਕੋਲ ਜੇਕਰ help ਦੀ ਲੋੜ ਪੈਂਦੀ ਹੈ ਤਾਂ ਰਿਸ਼ਤੇਦਾਰਾਂ ਵੱਲੋਂ ਕੀ ਜਵਾਬ ਆਉਂਦਾ ਉਸ ਵੇਲੇ?
ਮੇਰੇ ਅਕੋਰਡਿੰਗ ਤਾਂ ਇਹ ਚੀਜ਼ ਦੇਖ ਕੇ ਪਿੱਛੇ ਹਟਣਗੇ, ਕਿਉਂਕਿ ਸਾਰਿਆਂ ਨੂੰ ਪਤਾ ਕਿ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਬਹੁਤ ਕੁਝ ਲੈ ਚੁੱਕਾ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਸਰਕਾਰ ਅੱਗੇ ਔਰ ਆਪਣੇ ਲੋਕਵਾਸੀ ਅੱਗੇ ਹੀ ਅਪੀਲ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਡੀਓ ਉਹਨਾਂ ਪਰਸਨ ਤੱਕ ਪਹੁੰਚਾਓ ਜਿਹੜੇ ਅੱਜ ਇੱਥੋਂ ਦੇ punjab ਦੇ ਲੀਡਰ ਬਣ ਚੁੱਕੇ ਆ ਜਾਂ ਫਿਰ ਸੰਸਥਾ ਨਾਲ ਜੁੜੇ ਹੋਏ, ਜਿਹੜੇ ਹੈਲਪਲਾਈਨ ਦੇ ਨਾਲ ਜੁੜੇ ਹੋਏ ਆ, ਜਾਂ ਇਸ ਵੀਡੀਓ ਨੂੰ ਇੱਕ ਪੂਰੇ ਸਰਕਾਰ ਦੇ ਵਿੱਚ ਫੈਲਾਇਆ ਜਾਏ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਏ ਕਿ ਮੇਰੇ bapu ਦਾ ਇਲਾਜ ਇੱਕ ਵਧੀਆ ਢੰਗ ਨਾਲ ਹੋ ਸਕੇ। ਔਰ ਮੇਰੇ ਘਰ ਦੇ ਹਾਲਾਤ ਦੇਖਦੇ ਹੋਏ ਤੁਸੀਂ ਆਪ ਦੇਖ ਸਕਦੇ ਹੋ ਕਿ ਮੇਰੇ ਘਰ ਦੇ ਆਉਣ ਵਾਲੇ ਟਾਈਮ 'ਚ ਕੀ ਹਾਲਾਤ ਹੋਣਗੇ।
ਤੁਸੀਂ ਇੱਕ ਵਾਰ ਆਪਣਾ ਨੰਬਰ ਜਿਹੜਾ ਜ਼ਰੂਰ ਸ਼ੇਅਰ ਕਰ ਦਿਓ।
ਮੇਰਾ ਨੰਬਰ ਸੱਤ ਨੌਂ ਅੱਠ ਛੇ ਦੋ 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 ਇੱਕ ਤਿੰਨ ਪੰਜ ਹੈ। ਇਸ ਨੰਬਰ ਤੇ ਮੇਰਾ ਗੂਗਲ ਪੇ, ਫੋਨ ਪੇ ਸਭ ਕੁਝ ਚੱਲਦਾ ਪਿਆ ਔਰ ਅਗਰ ਇਨਕੁਆਇਰੀ ਵਾਸਤੇ ਵੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਇਹ ਵੀਡੀਓ ਕੋਈ ਫੇਕ ਨਹੀਂ ਹੈ, ਇਹ ਇੱਕ ਰਿਐਲਿਟੀ 'ਚ ਗੱਲ ਹੈ।
ਸੋ ਇਹ ਸੀਗੇ ਸਰਹੱਦੀ ਇਲਾਕਾ ਬਮਿਆਲ ਦੇ ਨੇੜੇ ਮੁੱਠੀ, ਜਿੱਥੇ ਬੋਧ ਰਾਜ ਜਿਹੜੇ ਮਿਨੀਮਮ ਚਾਰ ਸਾਲ ਤੋਂ ਜਿਹੜੀ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਨਾਲ ਜਿਹੜੇ ਪੀੜਤ ਸਨ ਤੇ ਲੜ ਰਹੇ ਨੇ। ਸੋ ਉਹਨਾਂ ਦੇ ਉਹਨਾਂ ਨਾਲ ਗੱਲਬਾਤ ਨਹੀਂ ਹੋ ਪਾ ਰਹੀ, ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਬੋਧਰਾਜ ਖੁਦ ਬੋਲ ਕੂਲ ਤੇ ਨਹੀਂ ਪਾਉਂਦੇ, ਪਰ ਉਹਨਾਂ ਦੀ ਵਾਈਫ ਨਾਲ ਗੱਲਬਾਤ ਕੀਤੀ ਹੈ, ਬੇਟੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਸੀਗਾ ਕਿ ਇੱਕ ਪਾਸੇ ਲੱਖਾਂ ਦੇ ਹਿਸਾਬ ਨਾਲ ਉਸ ਬਿਮਾਰੀ ਤੇ ਪੈਸੇ ਲੱਗੇ ਨੇ, ਦੂਜੇ ਪਾਸੇ ਜੇਕਰ ਦੇਖਿਆ ਜਾਏ ਤੇ ਘਰ ਦੇ ਹਾਲਾਤ ਜਿਹੜੇ ਨੇ ਉਹ ਵੀ ਕੁਝ ਠੀਕ ਨਹੀਂ ਹੈਗੇ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕੀਤਾ ਜਾਵੇ, ਕਿਉਂਕਿ ਤੁਹਾਡਾ ਵੱਧ ਤੋਂ ਵੱਧ ਸ਼ੇਅਰ ਕੀਤਾ ਕਿਸੇ ਦੀ ਜਾਨ ਜਿਹੜੀ ਬਚਾ ਸਕਦਾ। ਉਹਨਾਂ ਨੇ ਆਪਣੇ ਨੰਬਰ ਵੀ ਜਿਹੜੇ ਆ ਮੈਂਸ਼ਨ ਕੀਤੇ ਨੇ, ਕਿਉਂਕਿ ਉਸੇ ਹੀ ਨੰਬਰ ਤੇ ਗੂਗਲ ਪੇ, ਫੋਨ ਪੇ ਵਗੈਰਾ ਸਭ ਕੁਝ ਚੱਲਦਾ। ਜਿਹੜਾ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਵੀ ਕੋਈ ਭੈਣ ਭਰਾ ਮਦਦ ਕਰਨਾ ਚਾਹੁੰਦਾ ਹੈ ਤਾਂ ਉਸ ਨੰਬਰ ਤੇ ਜਿਹੜਾ ਦਿੱਤੇ ਹੋਏ ਸਕੈਨਰ ਵੀ ਨੇ, ਗੂਗਲ ਪੇ ਵਗੈਰਾ ਸਭ ਕੁਝ ਚੱਲਦਾ ਪਿਆ, ਤੁਸੀਂ ਕਰ ਸਕਦਾ। ਸੋ ਮਿਲਦੇ ਹਾਂ ਕਿਸੇ ਹੋਰ ਇਸ ਅਜਿਹੀ ਕਹਾਣੀ ਦੇ ਨਾਲ, ਤਦ ਤੱਕ ਲਈ ਜੁੜੇ ਰਹੋ M H Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।